ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਛੋਟੀ ਜਿਹੀ ਕਹਾਣੀ ਤੋਂ ਸ਼ੁਰੂਆਤ ਕਰਨੀ ਚਾਹੁੰਦਾ। ਇਹ ਕਹਾਣੀ ਮੈਂ ਮਲਟੀਮੀਡੀਆ ਦੇ ਅੰਦਰੋਂ ਹੀ ਕਿਧਰੇ ਪੜ੍ਹੀ ਔਰ ਇਹ ਕਹਾਣੀ ਪੜ੍ਹੀ ਵੀ ਇੱਕ ਗੋਰੀ ਨੇ ਨਾ ਇੱਕ ਅਜਗਰ ਪਾਲਿਆ ਸੀ। ਉਹ ਅਜਗਰ ਵੱਡਾ ਹੁੰਦਾ ਹੁੰਦਾ ਕਾਫੀ ਹੱਦ ਤੱਕ ਵੱਡਾ ਹੋ ਗਿਆ। ਅਜਗਰ ਦੇ ਨਾਲ ਉਹ ਪਿਆਰ ਬੜਾ ਕਰਦੀ ਸੀ। ਕਾਫੀ ਉਹਦਾ ਫੈਲਾਵ ਹੋਇਆ, ਲੰਬਾ ਹੋਇਆ, ਮੋਟਾ ਤਾਜ਼ਾ ਹੋਇਆ, ਬੜਾ ਪਿਆਰ ਸੀ ਗੋਰੀ ਦੇ ਨਾਲ। ਉਹ ਅਜਗਰ ਕੁਛ ਦਿਨਾਂ ਤੋਂ ਨਾ ਆਪਣਾ ਭੋਜਨ, ਆਪਣਾ ਖਾਣਾ ਦਾਣਾ ਬੰਦ ਕਰ ਦਿੰਦਾ। ਉਹ ਜਿਹੜੀ ਗੋਰੀ ਸੀ ਨਾ, ਉਹ ਪਸ਼ੂਆਂ ਦੇ ਮਾਹਿਰ ਡਾਕਟਰਾਂ ਦੇ ਕੋਲ ਗਈ ਤੇ ਉਹਨੇ ਇੱਕ ਗੱਲ ਕਹੀ ਕਿ ਮੇਰੇ ਘਰ ਦਾ ਜਿਹੜਾ ਅਜਗਰ ਹੈ ਨਾ, ਉਹਨੇ ਕਈ ਦਿਨ ਤੋਂ ਖਾਣਾ ਖਾਣਾ ਬੰਦ ਕਰ ਦਿੱਤਾ। ਕਿਧਰੇ ਬਿਮਾਰ ਤੇ ਨਹੀਂ, ਕੋਈ ਹਰਜ ਮਰਜ ਤੇ ਨਹੀਂ, ਕੋਈ ਦਵਾਈ ਦਾਰੂ ਦੀ ਲੋੜ ਤੇ ਨਹੀਂ। ਪਰ ਕਹਿੰਦੇ ਨੇ ਮਾਹਿਰਾਂ ਦੀ ਟੁਕੜੀ ਆਈ। ਮਾਹਿਰਾਂ ਦੀ ਟੁਕੜੀ ਨੇ ਜਾਂਚ ਪੜਤਾਲ ਕਰਨ ਤੋਂ ਬਾਅਦ ਉਹਨੂੰ ਇੱਕ ਚੇਤਾਵਨੀ ਦਿੱਤੀ। ਜਿਹੜੀ ਗੋਰੀ ਮਾਲਕ ਸੀ, ਉਹਨੂੰ ਕਿਹਾ ਵੀ ਇਹਦੇ ਤੋਂ ਕਿਨਾਰਾ ਕਰ ਦੇ, ਇਹਦੇ ਤੋਂ ਪਾਸੇ ਹੋ ਜਾ। ਪੁੱਛਿਆ ਕਿਉਂ? ਆਖਿਆ ਇਹ ਆਪਣੇ ਆਪ ਨੂੰ ਤਿਆਰ ਕਰਦਾ ਹੈ, ਤਿਆਰ ਕਰ ਰਿਹਾ ਹੈ, ਇਹ ਤੈਨੂੰ ਨਿਗਲਣ ਦੀ, ਤੈਨੂੰ ਖਾਣ ਦੀ ਕੋਸ਼ਿਸ਼ ਕਰ ਰਿਹਾ ਹੈ, ਆਪਣੇ ਆਪ ਨੂੰ ਅੰਦਰੋਂ ਤਿਆਰ ਕਰ ਰਿਹਾ ਹੈ, ਤੇਰਾ ਮਾਪ ਲੈ ਰਿਹਾ ਹੈ। ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਕਿਸੇ ਦਿਨ ਸੁੱਤੀ ਪਈ ਨੂੰ ਤੈਨੂੰ ਇਹ ਨਿਗਲ ਜਾਏਗਾ, ਤੈਨੂੰ ਪਤਾ ਵੀ ਨਹੀਂ ਚੱਲੇਗਾ। ਕਹਿੰਦੇ ਨੇ ਮਾਹਿਰਾਂ ਦੀ ਟੀਮ ਨੇ ਇਸ ਤਰ੍ਹਾਂ ਕਿਹਾ। ਇਹ ਕਹਾਣੀ ਜਦੋਂ ਮੈਂ ਪੜ੍ਹੀ ਤੇ ਕਹਾਣੀ ਪੜ੍ਹ ਕੇ ਨਾ ਮੇਰੇ ਮਨ ਦੇ ਅੰਦਰ ਕਈ ਵਿਚਾਰ ਬਣਨੇ ਸ਼ੁਰੂ ਹੋਏ, ਮਿਟਣੇ ਸ਼ੁਰੂ ਹੋਏ, ਵਿਚਾਰਾਂ ਦੀ ਉਥਲ ਪੁਥਲ ਹੋਈ, ਉਧੇੜ ਬੁਣ ਸ਼ੁਰੂ ਹੋਈ। ਮੈਂ ਸੋਚਿਆ ਉਹ ਤੁਹਾਡੇ ਨਾਲ ਸ਼ੇਅਰ ਕਰ ਦਿਆਂ। ਉਹ ਤੇ ਇੱਕ ਅਜਗਰ ਦੀ ਕਹਾਣੀ ਹੈ, ਇੱਕ ਸੱਪ ਦੀ ਕਹਾਣੀ ਹੈ, ਉਹ ਜਾਨਵਰ ਹੈ, ਇੱਕ ਜੀਵ ਹੈ, ਪਰ ਮੈਂ ਗੱਲ ਮਨੁੱਖੀ ਸਰੀਰਾਂ ਦੀ ਕਰਨੀ ਚਾਹੁੰਦਾ ਤੁਹਾਡੇ ਨਾਲ। ਤੁਸੀਂ ਜਦੋਂ ਆਪਣੇ ਆਲੇ ਦੁਆਲੇ ਵੇਖੋ, ਆਪਣੇ ਚਾਰ ਚੁਫੇਰੇ ਵੇਖੋ, ਆਪਣੇ ਘਰ ਵਿੱਚ ਵੇਖੋ, ਬਾਹਰ ਵੇਖੋ, ਸੱਜੇ ਖੱਬੇ ਵੇਖੋ, ਦੁਨੀਆਦਾਰੀ ਵਿੱਚ ਵੇਖੋ, ਤੁਹਾਡੇ ਚਾਰ ਚੁਫੇਰੇ ਆਲੇ ਦੁਆਲੇ ਅਜਗਰ ਗਿਣਤੀ ਦੇ ਅੰਦਰ ਇੱਕ ਨਹੀਂ, ਬਹੁਤ ਸਾਰੇ ਮੂੰਹ ਫੈਲਾ ਕੇ ਖੜ੍ਹੇ ਤੁਹਾਨੂੰ ਨਜ਼ਰ ਪੈਣਗੇ ਔਰ ਉਹ ਸਾਰੇ ਇਸ ਅਜਗਰ ਦੀ ਤਰ੍ਹਾਂ ਤਿਆਰੀ ਵਿੱਚ ਨੇ ਵੀ ਤੁਸੀਂ ਨਿਗਲੇ ਜਾਓ, ਤੁਸੀਂ ਖਾਧੇ ਜਾਓ। ਕਹਿੰਦੇ ਨਾ ਵੀ ਉਹ ਮਾਹਿਰਾਂ ਦੀ ਟੀਮ ਨੇ ਕਿਹਾ ਵੀ ਇਹ ਤਿਆਰੀ ਕਰ ਰਿਹਾ ਹੈ, ਤੇਰਾ ਨਾਪ ਲੈ ਰਿਹਾ ਹੈ, ਤੈਨੂੰ ਖਾਣ ਦੀ ਫਰਾਕ ਵਿੱਚ ਤੂੰ ਖਾਧੀ ਜਾਏਂਗੀ। ਤੁਹਾਡੇ ਚਾਰ ਚੁਫੇਰੇ ਬਹੁਤ ਸਾਰੇ ਅਜਗਰ ਨੇ ਜਿਹੜੇ ਤੁਹਾਨੂੰ ਖਾਣ ਦੀ ਫਿਰਾਕ ਵਿੱਚ ਨੇ ਔਰ ਉਹ ਸੱਪ ਅਜਗਰ ਨਹੀਂ ਗੇ, ਉਹ ਮਨੁੱਖੀ ਅਜਗਰ ਨੇ ਤੁਹਾਡੇ ਆਲੇ ਦੁਆਲੇ ਚਾਰ ਚੁਫੇਰੇ। ਤੁਹਾਡਾ ਥੋੜ੍ਹਾ ਜਿਹਾ ਧਿਆਨ ਹਟਿਆ ਨਹੀਂ, ਤੁਹਾਡਾ ਧਿਆਨ ਭਟਕਿਆ ਨਹੀਂ ਤੇ ਤੁਸੀਂ ਖਾਧੇ ਗਏ, ਤੁਸੀਂ ਹਜਮ ਹੋ ਗਏ। ਤੁਹਾਡਾ ਥੋੜ੍ਹਾ ਜਿਹਾ ਧਿਆਨ ਪਾਸੇ ਹੋਇਆ। ਮੈਂ ਦੋ ਚਾਰ ਨੁਕਤੇ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਲਿਆਉਣ ਦਾ ਯਤਨ ਕਰਦਾ।
ਉਹ ਜਿਹੜਾ ਸੱਪ ਅਜਗਰ ਹੈ, ਉਹ ਤੇ ਸ਼ਾਇਦ ਹੋ ਸਕਦਾ ਹੈ ਕਿ ਆਪਣੀ ਮਾਲਕ ਨੂੰ, ਗੋਰੀ ਨੂੰ ਕਿਧਰੇ ਬਖਸ਼ ਵੀ ਦਵੇ, ਪਰ ਜਿਹੜੇ ਮਨੁੱਖੀ ਅਜਗਰ ਨੇ ਨਾ, ਤੁਹਾਡੇ ਚਾਰ ਚੁਫੇਰੇ ਫਿਰਦੇ ਨੇ, ਇਹਨਾਂ ਤੋਂ ਬਖਸ਼ੇ ਜਾਓ ਸੰਭਾਵਨਾ ਨਹੀਂ ਹੈ। ਬਹੁਤ ਘੱਟ ਸੰਭਾਵਨਾ ਹੈ ਵੀ ਇਹਨਾਂ ਕੋਲੋਂ ਤੁਸੀਂ ਬਖਸ਼ੇ ਜਾਓ। ਸੱਪ ਅਜਗਰ ਬਾਰੇ ਤੇ ਮਾਹਿਰਾਂ ਨੇ ਦੱਸ ਦਿੱਤਾ ਵੀ ਖਾਣ ਦੀ ਤਿਆਰੀ ਕਰ ਰਿਹਾ ਹੈ, ਪਰ ਜਿਹੜਾ ਮਨੁੱਖੀ ਅਜਗਰ ਹੈ, ਇਹ ਤੇ ਸਾਬਤ ਇਹ ਕਰਦਾ ਹੈ, ਵਿਸ਼ਵਾਸ ਇਹ ਦਿਵਾਉਂਦਾ ਹੈ, ਯਕੀਨ ਇਹ ਦਿਵਾਉਂਦਾ ਹੈ ਵੀ ਮੈਂ ਤੇਰਾ ਰਖਵਾਲਾ ਵਾਂ, ਮੈਂ ਤੇਰਾ ਮਦਦਗਾਰ ਹਾਂ, ਮੈਂ ਤੇਰਾ ਹਮਾਇਤੀ ਹਾਂ, ਮੇਰੇ ਤੋਂ ਡਰਨ ਦੀ ਲੋੜ ਨਹੀਂ ਹੈ। ਪਰ ਪਤਾ ਉਦੋਂ ਲੱਗਦਾ ਹੈ ਜਦੋਂ ਖਾਧਾ ਹੀ ਜਾਂਦਾ ਹੈ, ਜਦੋਂ ਖਾਣ ਦੀ ਫਰਾਕ ਵਿੱਚ ਬੈਠਾ ਹੁੰਦਾ ਹੈ ਤੇ ਅਗਲਾ ਨਿਗਲਿਆ ਜਾਂਦਾ ਹੈ, ਪਤਾ ਉਹਨੂੰ ਉਦੋਂ ਲੱਗਦਾ ਹੈ ਵੀ ਜਿਹੜਾ ਕਹਿੰਦਾ ਸੀ ਰਖਵਾਲਾ, ਰਖਵਾਲੇ ਨੇ ਮੂੰਹ ਵਿੱਚ ਪਾ ਲਿਆ, ਰਖਵਾਲੇ ਨੇ ਮੇਰਾ ਤੇ ਆ ਸਾਰਾ ਬੇੜਾ ਡੋਬਣ ਦਾ ਯਤਨ ਕਰ ਦਿੱਤਾ ਹੈ, ਬੇੜਾ ਡੋਬ ਦਿੱਤਾ। ਤੁਹਾਡੇ ਆਲੇ ਦੁਆਲੇ ਬਹੁਤ ਸਾਰੇ ਅਜਗਰ ਘੁੰਮ ਰਹੇ ਨੇ, ਉਹਨਾਂ ਅਜਗਰਾਂ ਦੇ ਉੱਤੇ ਖਾਸ ਕਰਕੇ ਧਿਆਨ ਦਿਓ। ਤੁਹਾਡੀਆਂ ਧੀਆਂ ਦੀ ਇੱਜ਼ਤ ਨੂੰ ਖਾਣ ਵਾਲੇ ਅਜਗਰ ਤੁਹਾਡੇ ਨੇੜੇ ਪਰਿਵਾਰਾਂ ਦੇ ਅੰਦਰ ਹੀ ਨੇ, ਔਰ ਬਹੁਤ ਸਾਰੇ ਨੇ ਮਾਮਿਆਂ ਦੇ ਅੰਦਰ, ਮਾਸੀਆਂ ਦੇ ਅੰਦਰ, ਫੁੱਫਿਆਂ ਦੇ ਅੰਦਰ, ਦੂਜਿਆਂ ਦੇ ਅੰਦਰ, ਤੀਜਿਆਂ ਦੇ ਅੰਦਰ, ਗਲੀ ਦੇ ਅੰਦਰ, ਬਾਜ਼ਾਰ ਦੇ ਅੰਦਰ, ਮੁਹੱਲੇ ਦੇ ਅੰਦਰ, ਪਿੰਡ ਦੇ ਅੰਦਰ, ਦੂਜੇ ਤੀਜੇ ਤੁਹਾਡੀ ਧੀਆਂ ਦੀ ਇੱਜ਼ਤ ਨੂੰ ਖਾਣ ਵਾਲੇ ਅਜਗਰ ਬੜੇ ਨੇ। ਉਹਨਾਂ ਅਜਗਰਾਂ ਦੀ ਪਛਾਣ ਕਰੋ, ਧੀਆਂ ਨੂੰ ਬਚਾਓ। ਤੁਹਾਡੇ ਕਾਰੋਬਾਰ ਨੂੰ ਖਾਣ ਵਾਲੇ ਅਜਗਰ ਬੜੇ ਨੇ, ਉਹਨਾਂ ਦੀ ਪਹਿਚਾਣ ਕਰੋ, ਆਪਣੀ ਦੁਕਾਨ ਨੂੰ ਬਚਾਓ, ਆਪਣੇ ਧੰਦੇ ਨੂੰ ਬਚਾਓ, ਆਪਣੀ ਜੌਬ ਨੂੰ ਬਚਾਓ, ਆਪਣੇ ਕਿੱਤੇ ਨੂੰ ਬਚਾਓ। ਬੜੇ ਅਜਗਰ ਨੇ। ਗੱਲਾਂ ਕਰਨਗੇ ਮਿੱਠੀਆਂ, ਗੱਲਾਂ ਕਰਨਗੇ ਨਿਰਮਾਨਤਾ ਵਾਲੀਆਂ, ਪਰ ਅੰਦਰ ਉਹਨਾਂ ਦੀ ਇਹ ਫਰਾਕ ਹੁੰਦੀ ਹੈ, ਅੰਦਰ ਉਹਨਾਂ ਦੀ ਇਹ ਸੋਚ ਹੁੰਦੀ ਹੈ ਵੀ ਮੈਂ ਇਹਦਾ ਕਾਰੋਬਾਰ ਬੰਦ ਕਰਾਂ ਤਾਂ ਕਿ ਮੇਰਾ ਚੱਲੇ। ਮੈਂ ਕਈ ਵਾਰ ਕਹਿਣਾ ਹੁੰਦਾ ਵੀ ਦੋ ਲਕੀਰਾਂ ਹੋਣ ਇੱਕੋ ਜਿਹੀਆਂ, ਤੇ ਜੇ ਇੱਕ ਲਕੀਰ ਵੱਡੀ ਵੱਡੀ ਕਰਨੀ ਹੋਵੇ ਤੇ ਇੱਕ ਨੂੰ ਮਿਟਾਉਣ ਦੀ, ਕੱਟਣ ਦੀ ਲੋੜ ਨਹੀਂ। ਚੌਕ ਲਓ ਬੋਰਡ ਦੇ ਉੱਤੇ, ਦੂਜੀ ਲਕੀਰ ਦੇ ਦੋਵੇਂ ਸਿਰਿਆਂ ਨੂੰ ਥੋੜਾ ਜਿਹਾ ਵਧਾ ਦਿਓ, ਲਕੀਰ ਲੰਮੀ ਹੋ ਜਾਏਗੀ, ਵੱਡੀ ਹੋ ਜਾਏਗੀ। ਤੁਸੀਂ ਦੂਜੇ ਨੂੰ ਕੱਟ ਕੇ ਆਪਣੇ ਆਪ ਨੂੰ ਵੱਡਾ ਕਰਨਾ ਚਾਹੁੰਦੇ ਹੋ, ਕਿਉਂ ਬਈ? ਤੁਸੀਂ ਮਿਹਨਤ ਕਰੋ, ਲਗਨ ਦੇ ਨਾਲ ਕਰੋ, ਹੋਰ ਕਰੋ। ਦੂਜੇ ਦਾ ਕਾਰੋਬਾਰ ਚੱਲਦਾ ਹੈ, ਚੱਲਣ ਦਿਓ। ਤੁਹਾਨੂੰ ਨਾ ਨਫ਼ਰਤ ਪਾਲਣੀ ਚਾਹੀਦੀ ਹੈ, ਨਾ ਈਰਖਾ ਪਾਲਣੀ ਚਾਹੀਦੀ ਹੈ। ਤੁਸੀਂ ਆਪਣਾ ਕਾਰੋਬਾਰ ਵਧਾਓ, ਆਪੇ ਪਿੱਛੇ ਰਹਿੰਦਾ ਤੇ ਰਹਿ ਜਾਏ। ਤੁਸੀਂ ਆਪਣੀ ਹਿੰਮਤ ਕਰੋ, ਤੁਸੀਂ ਤੁਰਨ ਦੀ ਹਿੰਮਤ ਕਰੋ। ਪੈਰ ਅੜਾ ਕੇ, ਲੱਤ ਮਾਰ ਕੇ, ਦੂਜੇ ਨੂੰ ਡੇਗ ਕੇ ਅੱਗੇ ਵਧਣ ਦੀ ਕੋਸ਼ਿਸ਼ ਕਿਉਂ ਕਰਦੇ ਹੋ? ਤੁਸੀਂ ਆਪਣੀਆਂ ਲੱਤਾਂ ਵਿੱਚ ਦਮ ਭਰੋ, ਸਾਹਸ ਪੈਦਾ ਕਰੋ, ਆਪਣੀਆਂ ਲੱਤਾਂ ਵਿੱਚ ਤਾਕਤ ਬਣਾਓ ਤਾਂ ਕਿ ਤੇਜ਼ ਦੌੜ ਸਕੋ, ਦੂਜਾ ਭੱਜਣ ਵਾਲਾ ਤੁਹਾਡੇ ਤੋਂ ਆਪੇ ਪਿੱਛੇ ਰਹਿ ਜਾਏ। ਖੈਰ, ਬੜੇ ਅਜਗਰ ਨੇ ਜੋ ਤੁਹਾਨੂੰ ਡੇਗਣ ਦੀ ਫਰਾਕ ਵਿੱਚ ਰਹਿੰਦੇ ਨੇ, ਨਿਗਲਣ ਦੀ ਹਰ ਵਕਤ ਇੱਛਾ ਵਿੱਚ ਰਹਿੰਦੇ ਨੇ। ਕਾਰੋਬਾਰ ਨੂੰ ਬਚਾਓ, ਦੁਕਾਨਦਾਰੀ ਨੂੰ ਬਚਾਓ, ਆਪਣੇ ਬੱਚਿਆਂ ਨੂੰ ਬਚਾਓ, ਧੀਆਂ ਦੀ ਇੱਜ਼ਤ ਨੂੰ ਬਚਾਓ। ਵਾਰ-ਵਾਰ ਕਹਿਣਾ, ਬੜੇ ਅਜਗਰ ਜੇ ਚਾਰ ਚੁਫੇਰੇ, ਔਰ ਚਾਰ ਚੁਫੇਰੇ ਅਜਗਰ ਹੀ ਅਜਗਰ ਨੇ।
ਤੁਸੀਂ ਸੁੱਤੇ ਹੁੰਦੇ ਹੋ, ਤੁਹਾਨੂੰ ਨਹੀਂ ਪਤਾ ਤੁਹਾਡੇ ਤੇ ਕਿਹੜਾ ਅਜਗਰ ਹਮਲਾ ਕਰਨ ਦੀ ਸੋਚ ਬਣਾ ਕੇ ਬੈਠਾ ਹੈ। ਖੈਰ, ਥੋੜ੍ਹੇ ਥੋੜ੍ਹੇ ਪੈਸੇ ਪਿੱਛੇ ਕਤਲ ਹੋ ਰਹੇ ਨੇ, ਭਰਾ ਭਰਾ ਦਾ ਕਾਤਲ ਬਣ ਰਿਹਾ ਹੈ, ਬੱਚੇ ਮਾਂ ਬਾਪ ਦੇ ਕਾਤਲ ਬਣ ਰਹੇ ਨੇ, ਪਤੀ ਪਤਨੀ ਦਾ ਤਲਾਕ ਹੁੰਦਾ ਨਜ਼ਰ ਪੈ ਰਿਹਾ ਹੈ। ਖੈਰ, ਇਹ ਅਜਗਰਾਂ ਦੇ ਕੰਮ ਨੇ, ਬੰਦਿਆਂ ਦੇ ਕੰਮ ਥੋੜ੍ਹਾ ਨੇ। ਕੋਈ ਕਿਸੇ ਢੰਗ ਦੇ ਨਾਲ ਤੁਹਾਨੂੰ ਖਾਣਾ ਚਾਹੁੰਦਾ ਹੈ ਤੇ ਕੋਈ ਕਿਸੇ ਦੂਜੇ ਢੰਗ ਦੇ ਨਾਲ ਤੁਹਾਨੂੰ ਖਾਣਾ ਚਾਹੁੰਦਾ ਹੈ। ਇਹਨਾਂ ਅਜਗਰਾਂ ਦੀ ਪਹਿਚਾਣ ਹੋਣੀ ਬੜੀ ਜ਼ਰੂਰੀ ਹੈ। ਪਹਿਚਾਣ ਕਰਨ ਤੋਂ ਬਾਅਦ ਇਹਨਾਂ ਨੂੰ ਪਾਲੋ ਨਾ, ਇਹਨਾਂ ਨੂੰ ਭੋਜਨ ਨਾ ਦਿਓ, ਇਹਨਾਂ ਤੋਂ ਆਪ ਦੂਰ ਰਹੋ, ਇਹਨਾਂ ਨੂੰ ਦੂਰ ਰੱਖੋ, ਜਿਸ ਢੰਗ ਦੇ ਨਾਲ ਵੀ ਰਹਿੰਦੇ ਨੇ ਉਸੇ ਢੰਗ ਦੇ ਨਾਲ, ਤਾਂ ਕਿ ਤੁਹਾਡੇ ਹਾਸੇ ਬਰਕਰਾਰ ਰਹਿ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।